ਛੱਬੀ ਨੌ ਪੱਚੀ ਨੂੰ ਥਾਣਾ ਕੋਟ ਭਾਈ ਦੇ ਏਰੀਏ ਦੇ ਸੂਏ ਵਿੱਚੋਂ ਇੱਕ ਅਣਪਛਾਤੀ ਲੇਡੀ ਦੀ ਲਾਸ਼ ਜਿਹੜੀ ਤੈਰਦੀ ਹੋਈ ਮਿਲੀ ਸੀ, ਜਿਹਦੇ ਸਿਰ ਦੇ ਵਿੱਚ ਸੱਟ ਸੀ ਤੇ ਦੋਨੇ ਹੱਥ ਉਹਦੇ ਕੱਪੜੇ ਨਾਲ ਬੰਨੇ ਹੋਏ ਸੀ। ਇਹਦੇ ਸੰਬੰਧ 'ਚ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਚਾਲੀ ਮਿਤੀ ਤਿੰਨ ਨੌ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਦੋ ਸੌ ਅਠੱਤੀ ਬੀ ਐਨ ਐਸ ਥਾਣਾ ਕੋਟ ਭਾਈ ਜਿਹੜੀ ਦਰਜ ਰਜਿਸਟਰ ਕੀਤੀ ਹੋਈ ਹੈ। ਇਸ ਲੇਡੀ ਦੀ ਉਮਰ ਕਰੀਬ ਚਾਲੀ ਪੰਤਾਲੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਰੰਗ ਕਣਕਵੰਨਾ, ਤੇ ਜਿਹਦੇ ਪੀਲੇ ਰੰਗ ਦਾ ਸਲਵਾਰ ਤੇ ਕਮੀਜ਼ ਪਾਈ ਹੋਈ ਹੈ ਤੇ ਖੱਬੇ ਹੱਥ ਤੇ ਕਾਲੇ ਰੰਗ ਦੀ ਕਾਲੇ ਸਟੈਪ ਵਾਲੀ ਘੜੀ ਬੰਨੀ ਹੋਈ ਹੈ ਤੇ ਦੋਨੇ ਹੱਥਾਂ ਤੇ ਮਹਿੰਦੀ ਲੱਗੀ ਹੋਈ ਹੈ। ਇਹ ਅਸੀਂ ਸ਼ਨਾਖਤ ਵਾਸਤੇ ਬਹੱਤਰ ਘੰਟੇ ਲਈ ਸਿਵਲ ਹਸਪਤਾਲ ਵਿੱਚ ਰਖਾਈ ਸੀ, ਪਰ ਸਾਨੂੰ ਇਹਦੀ ਅਜੇ ਤੱਕ ਸ਼ਨਾਖਤ ਨਹੀਂ ਹੋ ਸਕੀ। ਮੇਰੀ ਇਸ ਇਸ ਵੀਡੀਓ ਰਾਹੀਂ ਆਮ ਲੋਕਾਂ ਨੂੰ ਅਪੀਲ ਹੈ ਵੀ ਜੇਕਰ ਕਿਸੇ ਬੰਦੇ ਨੂੰ ਇਸ ਵੀਡੀਓ ਬਾਰੇ ਸ਼ਨਾਖਤ, ਲੇਡੀਜ਼ ਬਾਰੇ ਸ਼ਨਾਖਤ ਹੁੰਦੀ ਹੈ, ਤਾਂ ਤੁਰੰਤ ਐਸਐਚਓ ਕੋਟ ਭਾਈ ਨਾਲ ਤਾਲਮੇਲ ਕਰਕੇ ਤਫਤੀਸ਼ ਸਾਡਾ ਸਹਿਯੋਗ ਕੀਤਾ ਜਾਵੇ।
ਸਰ, ਕੀ ਲੱਗਦਾ ਕਿ ਇਹ ਜਿਸ ਤਰ੍ਹਾਂ ਕੋਈ ਫੋਟੋ ਦਿਖ ਰਹੀ ਵੀ ਹੱਥ ਬੰਨੇ ਹੋਏ, ਕੋਈ ਮਰਡਰ ਲੱਗ ਰਿਹਾ ਕਿ?
ਸਰ, ਕੋਈ ਮਤਲਬ ਸੱਟ ਵਗੈਰਾ ਵੀ ਲੱਗਦੀ ਹੈ ਜੀ ਸਰੀਰ ਤੇ?
ਉਹਦੇ ਸਿਰ ਦੇ ਵਿੱਚ ਇੱਕ ਸੱਟ ਵੀ ਹੈ ਤੇ ਹੱਥ ਬੰਨੇ ਹੋਏ, ਲੱਗਦਾ ਤਾਂ ਮਰਡਰ ਹੈ। ਬਾਕੀ ਜਦੋਂ ਸ਼ਨਾਖਤ ਹੋਊਗੀ ਜਾਂ ਕੋਈ ਵਾਰਸ ਆਉਣਗੇ ਤੇ ਅਗੇ ਜਿਸ ਹਿਸਾਬ ਨਾਲ ਸਾਨੂੰ ਦੱਸਣਗੇ, ਉਸ ਹਿਸਾਬ ਨਾਲ ਅਸੀਂ ਉਹਦੀ ਤਫਤੀਸ਼ ਕਰਾਂਗੇ।
ਪੋਸਟਮਾਰਟਮ
ਸਰ, ਕਿ- ਕਿਹੜੇ ਏਰੀਏ ਨਾਲ ਸੰਬੰਧਿਤ ਲੱਗਦੀ ਹੈ, ਜਿਵੇਂ ਕਿਹੜੀ ਕੱਸੀ ਚੋਂ ਆਈ ਹੈ ਤੇ ਕਿੱਥੋਂ ਆਈ ਲੱਗਦੀ ਹੈ?
ਇਹ ਸੂਆ ਪਿੱਛੋਂ ਬਠਿੰਡੇ ਤੋਂ ਆਉਂਦਾ ਹੈ।
ਠੀਕ ਹੈ।
ਹੋ ਸਕਦਾ ਬਠਿੰਡੇ ਦੇ ਦੀ ਹੋਵੇ ਜਾਂ ਕੋਈ ਬਾਹਰ ਦਾ ਬੰਦਾ ਮਾਰ ਕੇ ਸੂਏ ਸੁੱਟ ਗਿਆ ਹੋਵੇ।
ਕੋਈ ਪੋਸਟਮਾਰਟਮ ਵਗੈਰਾ ਵੀ ਕਰਾਇਆ ਗਿਆ?
ਹਨਾ, ਪੋਸਟਮਾਰਟਮ ਕਰਾ ਰਹੇ ਹਾਂ ਜੀ।